ਪੰਜਾਬ ਸਰਕਾਰ ਵੱਲੋਂ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਸੀ। ਔਰ ਤੁਹਾਨੂੰ ਉਹੀ ਤਰੀ ਦੱਸਦੀ ਕਿ ਅੱਜ ਸੀਆਈਏ ਸਟਾਫ ਪਠਾਨਕੋਟ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ, ਜਿੱਥੇ 1 ਕਿਲੋ ਤੇ 150 ਗ੍ਰਾਮ ਜਿਹੜੀ ਚਰਸ ਬਰਾਮਦ ਕੀਤੀ ਹੈ। ਤੁਹਾਨੂੰ ਵੀ ਦੱਸਾਂਗੇ ਕਿ ਪਰ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਕੋਈ ਵੀ ਨਸ਼ਾ ਵੇਚਣ ਵਾਲੇ ਨੂੰ ਜਿਹੜਾ ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਤੀਸੇ ਤੋਂ ਲੈ ਕੇ ਜਿਹੜੀ ਕਿ ਸਿੰਬਲ ਚੌਂਕ ਇੱਕ ਨਾਕਾ ਲਾਇਆ ਗਿਆ ਸੀ ਪੁਲਿਸ ਵਾਲੇ ਪਾਸੋਂ, ਕਿ ਜਿੱਥੇ ਉਸ ਚੈਕਿੰਗ ਦੌਰਾਨ ਜਦੋਂ ਚੈਕਿੰਗ ਕੀਤੀ ਗਈ ਹੈ, 1 ਕਿਲੋ ਤੇ 150 ਗ੍ਰਾਮ ਜਿਹੜੀ ਚਰਸ ਬਰਾਮਦ ਕੀਤੀ ਹੈ। ਰਿਮਾਂਡ ਲਿਆ ਜਾਏਗਾ, ਪਰ ਅਗਲੀ ਜਿਹੜੀ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਏਗੀ। ਚਲੋ ਗੱਲਬਾਤ ਕਰਦੇ ਹਾਂ ਡੀਐਸਪੀ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਇਹ ਆਪਣੇ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸੀਆਈਏ ਸਟਾਫ ਵੱਲੋਂ ਸਿੰਬਲ ਚੌਂਕ ਦੇ ਨੇੜੇ ਨਾਕੇਬੰਦੀ ਕੀਤੀ ਹੋਈ ਸੀ। ਤੇ ਦੌਰਾਨੇ ਨਾਕੇਬੰਦੀ ਦੋ ਜਿਹੜੇ ਨੌਜਵਾਨ ਕਾਬੂ ਕੀਤੇ ਤੇ ਜਿਨ੍ਹਾਂ ਕੋਲ ਕਰੀਬ 1150 ਗ੍ਰਾਮ ਜਿਹੜਾ ਚਰਸ ਬਰਾਮਦ ਹੋਈ ਔਰ ਬਰਾਮਦ ਕਰਕੇ ਥਾਣਾ ਡਿਵੀਜ਼ਨ ਨੰਬਰ 1 'ਚ ਮੁਕੱਦਮਾ ਦਰਜ ਕੀਤਾ ਗਿਆ। ਔਰ ਇਹ ਦੋਸ਼ੀਆਂ ਦੇ ਨਾਂ ਨੇ, ਇੱਕ ਦਾ ਨਾਂ ਲਿਆਕਤ ਅਲੀ, ਜੋ ਕਿ ਤੀਸੇ ਦਾ ਰਹਿਣ ਵਾਲਾ ਹੈ ਹਿਮਾਚਲ ਪ੍ਰਦੇਸ਼ ਦਾ, ਤੇ ਜਿਸ ਕੋਲੋਂ 110 ਗ੍ਰਾਮ ਚਰਸ ਬਰਾਮਦ ਹੋਈ, ਤੇ ਇੱਕ ਦਾ ਨਾਂ ਹੈ ਕਿਊਮ ਖਾਂ ਉਰਫ ਰਿੰਕੂ, ਇਹ ਵੀ ਤੀਸੇ ਦਾ ਰਹਿਣ ਵਾਲਾ ਹੈ ਹਿਮਾਚਲ ਪ੍ਰਦੇਸ਼ ਦਾ। ਇਹਦੇ ਕੋਲ ਕਰੀਬ 1 ਕਿਲੋ 22 ਗ੍ਰਾਮ ਜਿਹੜੀ ਆ ਹੈਰੋਇਨ ਬਰਾਮਦ ਕੀਤੀ ਗਈ, ਚਰਸ ਬਰਾਮਦ ਕੀਤੀ ਗਈ।
ਪਹਿਲੇ ਵੀ ਕੋਈ ਮੁਕੱਦਮਾ ਇਹਨਾਂ ਦੀ ਕੋਈ?
ਇਹਨਾਂ ਚੋਂ ਇਹ ਪੁੱਛਗਿੱਛ ਚੱਲ ਰਹੀ ਹੈ, ਤਫਤੀਸ਼ ਦਾ ਪਾਰਟ ਹੈ।
ਕਿੱਥੋਂ ਲਿਆ ਰਹੇ ਕਿੱਥੇ?
ਇਹ ਤੀਸੇ ਤੋਂ ਉੱਥੋਂ ਹੀ ਫਿਲਹਾਲ ਆਈ ਹੈ ਵੀ ਉੱਥੋਂ ਲੈ ਕੇ ਆਏ ਨੇ ਔਰ ਤਿਆਰ ਵੀ ਖੁਦ ਹੀ ਕਰਦੇ ਨੇ।
ਕੋਈ ਇਹਨਾਂ ਦੀ ਕੋਈ ਬੈਕਗ੍ਰਾਉਂਡ ਹਿਸਟਰੀ ਜਾਂ ਕੋਈ ਕਾਲ ਡਿਟੇਲ ਜਾਂ ਕੁਛ?
ਚੱਲ ਰਿਹਾ ਜੇ, ਤਫਤੀਸ਼ ਚੱਲ ਰਹੀ ਹੈ। ਦੇਖੋ, ਦੌਰਾਨੇ ਤਫਤੀਸ਼ ਚੀਜ਼ਾਂ ਹੋਰ ਵੀ ਹੋ ਸਕਦੀਆਂ, ਰਿਕਵਰੀ ਵੀ ਹੋਰ ਹੋ ਸਕਦੀ ਹੈ।
ਰਿਮਾਂਡ ਦੀ ਕੋਈ ਮੰਗ?
ਹਾਂਜੀ, ਬਿਲਕੁਲ, ਅੱਜ ਕਰਾਂਗੇ, ਰਿਮਾਂਡ ਪੇਸ਼ ਕਰ ਰਹੇ ਅੱਜ ਔਰ ਰਿਮਾਂਡ ਲੈ ਕੇ ਇਹਨਾਂ ਦੀ ਅਗਲੀ ਕੋਸ਼ਿਸ਼ ਕੀਤੀ ਜਾਏਗੀ।
ਮਾਮਲਾ ਕੀ ਦਰਜ ਕੀਤਾ ਗਿਆ?
ਮਾਮਲਾ ਮੁਕੱਦਮੇ ਦੇ ਖਿਲਾਫ ਚਰਸ ਦਾ ਮੁਕੱਦਮਾ ਦਰਜ ਕੀਤਾ ਥਾਣਾ ਡਿਵੀਜ਼ਨ ਨੰਬਰ 1 'ਚ।